ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸ਼ਾਮ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਜੀ। ਲਗਭਗ ਢਾਈ ਵੱਜਣ ਜਾ ਰਹੇ ਨੇ ਦੁਪਹਿਰ ਦੇ, ਤੇ ਇਹ ਜਿਹੜੀ ਅਪਡੇਟ ਹੋਏਗੀ ਰਾਤ ਦੇ ਲਗਭਗ ਅੱਠ, ਨੌ, ਦਸ ਵਜੇ ਤੱਕ ਦੀ ਹੋਏਗੀ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ, ਢਾਈ ਵੱਜ ਰਹੇ ਨੇ ਦੁਪਹਿਰ ਦੇ, ਤੇ ਇਸ ਵੇਲੇ ਪੱਛਮੀ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣਾ, ਰਾਜਸਥਾਨ, ਲਹਿੰਦਾ ਪੰਜਾਬ ਔਰ ਪਹਾੜਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੋ ਚੁੱਕਿਆ, ਪਹੁੰਚ ਕਰ ਚੁੱਕਿਆ। ਛਰਾਟੇ ਲੱਗ ਰਹੇ ਨੇ ਜੀ, ਕਿਤੇ ਕਿਤੇ ਹਲਕੇ ਤੇ ਕਿਤੇ ਕਿਤੇ ਤੇਜ਼ ਛਰਾਟੇ ਦਰਜ ਹੋ ਰਹੇ ਨੇ। ਇਸ ਲਈ ਜੇਕਰ ਦੇਖੀਏ ਤੇ ਤਾਜ਼ਾ ਬੱਦਲਵਾਈ ਦਾ ਜਿਹੜਾ ਨਿਰਮਾਣ ਹੋ ਰਿਹਾ, ਗਰਜ ਲਿਸ਼ਕ ਵਾਲੇ ਤਗੜੇ ਬੱਦਲ ਇਹ ਅੱਗੇ ਪਹੁੰਚ ਕਰਨਗੇ। ਤੇ ਇਸ ਵੇਲੇ ਇਹ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸਰਸਾ, ਫਤਿਹਾਬਾਦ, ਭਵਾਨੀ, ਰੋਹਤਕ, ਜੀਂਦ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਅੰਬਾਲਾ, ਇਹਨਾਂ ਖੇਤਰਾਂ ਤੱਕ ਪਹੁੰਚ ਕਰਦੇ ਹੋਏ ਇਹ ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ, ਕਿਤੇ ਹਲਕੀ ਲਿਮਟਡ ਗੜੇਮਾਰੀ ਦੇ ਸਕਦੇ ਆ। ਤੇ ਦੂਜੇ ਪਾਸੇ ਜੀ ਮਾਲਵਾ ਖੇਤਰ ਦੇ ਵਿੱਚ ਪੰਜਾਬ ਦੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਔਰ ਨਾਲ ਲੱਗਦੇ ਪੁਆਧ ਦੇ ਖੇਤਰ, ਤੇ ਦੂਜੇ ਪਾਸੇ ਜੀ ਪੱਛਮੀ ਖੇਤਰਾਂ ਦੇ ਵਿੱਚ ਯਾਨੀ ਕਿ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ ਤੇ ਮੋਗਾ, ਇਹਨਾਂ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਦਿੰਦਾ ਹੋਇਆ ਇਹ ਬੱਦਲ ਅੱਗੇ ਨੂੰ ਕੂਚ ਕਰੇਗਾ। ਜਿੱਥੇ ਬੱਦਲ ਮੋਇਸਚਰ ਫੜ ਗਿਆ, ਜਿੱਥੇ ਤਗੜਾ ਮਤਲਬ ਇਹਨੂੰ ਸਪੋਰਟ ਮਿਲ ਗਈ, ਤੇ ਉੱਥੇ ਇਹ ਤਗੜੇ ਛਰਾਟੇ ਵੀ ਲਵਾ ਸਕਦਾ। ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਵੀ ਸੰਭਵ ਹੈ। ਦੂਜੇ ਪਾਸੇ ਮਾਝਾ ਖੇਤਰ ਦੇ ਵਿੱਚ ਵੀ ਬੱਦਲ ਬਣਿਆ ਹੋਇਆ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਭਾਗਾਂ ਦੇ ਵਿੱਚ ਵੀ ਉੱਪਰ ਦੀ ਬੱਦਲ ਗੁਜ਼ਰ ਰਹੇ ਨੇ। ਕਿਤੇ ਕਿਤੇ ਹਲਕੇ ਛਰਾਟੇ ਇਸ ਵੇਲੇ ਲੱਗ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਇੱਥੇ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਸੰਭਵ ਨੇ। ਕੁਛ ਭਾਗਾਂ ਦੇ ਵਿੱਚ ਜਿੱਥੇ ਬੱਦਲ ਜ਼ੋਰ ਫੜ ਗਿਆ ਤੇ ਉੱਥੇ ਹੋ ਸਕਦਾ ਕਿ ਹਲਕੀ ਲਿਮਟਡ ਗੜੇਮਾਰੀ ਹੋ ਜਾਏ, ਭਾਵੇਂ ਜ਼ਿਆਦਾਤਰ ਜਿਹੜੇ ਆਸਾਰ ਨੇ ਉਹ ਮਾਝੇ ਦੇ ਖੇਤਰਾਂ ਦੇ ਵਿੱਚ ਨੇ, ਪਰ ਹੋ ਸਕਦਾ ਦੁਆਬਾ ਖੇਤਰ ਦੇ ਵਿੱਚ ਵੀ ਕਿਤੇ ਕਿਤੇ ਹਲਕੀ ਗੜੇਮਾਰ ਸੰਭਵ ਹੋ ਜੇ। ਸੋ ਚੌਦਾਂ ਪੰਦਰਾਂ ਦਿਨ ਮੁੱਖ ਹੈ ਜੀ ਅੱਜ ਦਾ ਤੇ ਕੱਲ੍ਹ ਦਾ ਇਸ ਸਿਸਟਮ ਦੇ ਲਈ, ਤੇ ਜਿਹੜੀ ਅੱਜ ਦੀ ਰਾਤ ਹੋਏਗੀ ਚੌਦਾਂ ਪੰਦਰਾਂ ਦੀ, ਉਹ ਇਸ ਸਿਸਟਮ ਨੂੰ ਕਾਫੀ ਬੂਸਟ ਕਰੇਗੀ। ਕਹਿ ਸਕਦੇ ਹਾਂ ਮੁੱਖ ਰਾਤ ਅੱਜ ਦੀ ਰਹਿਣ ਵਾਲੀ ਹੈ, ਜਦੋਂ ਇਹ ਸਿਸਟਮ ਆਪਣੇ ਜ਼ੋਰ 'ਤੇ ਹੋਏਗਾ ਤੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਹਿਮਾਚਲ ਦੇ ਹੇਠਲੇ ਖੇਤਰ ਔਰ ਜੰਮੂ ਦੇ ਹੇਠਲੇ ਖੇਤਰਾਂ ਦੇ ਵਿੱਚ ਛਰਾਟੇ ਦਿੰਦਾ ਹੋਇਆ, ਗੜੇਮਾਰ ਦਿੰਦਾ ਹੋਇਆ ਸਿਸਟਮ ਅੱਗੇ ਕੂਚ ਕਰ ਰਿਹਾ ਤੇ ਉੱਪਰਲੇ ਭਾਗਾਂ ਦੇ ਵਿੱਚ ਇਹਨੇ ਬਰਫ਼ਬਾਰੀ ਦੇਣੀ ਹੈ। ਫਿਲਹਾਲ ਪੰਜਾਬ ਦੇ ਲਈ ਇਹੋ ਅਲਰਟ ਹੈ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਮਾਝਾ, ਦੁਆਬਾ, ਪੁਆਧ ਸਾਰੇ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੇ ਤੇ ਕਿਤੇ ਕਿਤੇ ਲਿਮਟਡ ਗੜੇਮਾਰੀ ਸੰਭਵ ਹੈ। ਰਾਤ ਦੇ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ, ਅੱਧੀ ਰਾਤ ਨੂੰ ਇਹ ਸਿਸਟਮ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਦਿੰਦਾ ਹੋਇਆ ਹੋਰ ਭਾਗਾਂ ਨੂੰ ਵੀ ਕਵਰ ਕਰ ਸਕਦਾ। ਜਿੱਥੇ ਜਿੱਥੇ ਛਰਾਟੇ ਲੱਗ ਰਹੇ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ ਜੀ, ਸ਼ੁਕਰੀਆ।